ਆ ਜਿਹੜੀ ਸਾਹਮਣੇ ਗੱਡੀ ਖੜੀ ਆ ਨਾ, ਇਹ ਹਮਰ Limousine ਹੈ, ਬਹੁਤ ਹੀ ਲੰਬੀ। ਤੁਹਾਨੂੰ ਬਾਹਰੋਂ ਵੀ ਦਿਖਾਉਣਾ। ਇਹ ਆਪਣੇ ਬੰਦੇ ਆ, ਇਹਨਾਂ ਕੋਲੇ ਸਾਰੀਆਂ ਇਹ ਹੀ ਹੈ। ਜਿਹੜੇ ਬੱਚੇ ਆ, ਉਹ ਵਿਆਹ ਸ਼ਾਦੀ ਵੇਲੇ ਇਹ ਬੁੱਕ ਕਰਾਉਂਦੇ ਨੇ। ਪਹਿਲਾਂ ਤਾਂ ਮੈਂ ਤੁਹਾਨੂੰ, ਇਹ ਖੜੀ ਸੀ ਇੱਥੇ ਦੇ ਪਹਿਲਾਂ ਉਹ ਸਫਾਈ ਕਰਦੇ ਸੀ, ਮੈਂ ਕਿਹਾ ਤੁਹਾਨੂੰ ਆ ਦਿਖਾ ਦਿਆਂ। ਤੇ ਸਾਈਡ ਤੋਂ ਵੀ ਦਿਖਾਉਣਾ ਦੂਜੇ ਪਾਸੇ, ਕਿਉਂਕਿ ਟ੍ਰੈਫਿਕ ਹੈ, ਮੈਨੂੰ ਵੀ ਬਚਣਾ ਪੈਣਾ, ਪਰ ਫਿਰ ਵੀ ਮੈਂ ਤੁਹਾਨੂੰ ਇਹ ਅੰਦਰੋਂ ਵੀ ਦਿਖਾਉਣਾ ਹੈ। ਇਹ ਆ ਦੇਖੋ, ਸਾਈਡ ਤੇ ਆਹ ਬੈਠਣ ਵਾਸਤੇ ਤੇ ਆ ਸਪੀਕਰ ਲੱਗੇ ਹੋਏ ਆ, ਕਿਉਂਕਿ ਸਾਰੇ ਮੁੰਡੇ ਦੇ ਜਾਂ ਲੜਕੀ ਦੇ ਯਾਰ ਦੋਸਤ ਐਦਾਂ ਵਿੱਚ ਬਹਿ ਜਾਂਦੇ ਨੇ। ਆ ਤੁਸੀਂ ਦੇਖ ਰਹੇ ਆ ਨਾ, ਆ ਸਾਹਮਣੇ ਪਾਣੀ ਦਾ ਇੰਤਜ਼ਾਮ ਕੀਤਾ ਵਾ ਘੁੱਟ ਛੁੱਟ ਲਾਉਣ ਨੂੰ ਜਾਂ ਹੱਥ ਧੋਣ ਨੂੰ। ਤਾਂ ਦੇਖੋ ਸਾਰਾ ਇਨਸਾਈਡ, ਜਿਵੇਂ ਕਿ ਬਹਿਣ ਨੂੰ ਸੀਟਾਂ, ਬੇਸ਼ੱਕ ਦੀ ਤੁਸੀਂ ਪੈ ਜਾਓ। ਆ ਉੱਪਰਲੀ ਛੱਤ ਹਮਰ Limousine ਹੈ ਤੇ ਇਹ ਇੱਥੋਂ ਆਪਣੇ ਬੰਦੇ ਜਿਨ੍ਹਾਂ ਦੀ ਕੰਪਨੀ ਹੈ। ਮੈਂ ਤਾਂ ਵੈਸੇ ਹੀ ਤੁਰਿਆ ਜਾਂਦਾ ਸੀ ਤੇ ਉਹ ਸਫਾਈ ਕਰਦੇ ਸੀ, ਉਹ ਪਰੇ ਹੋ ਗਿਆ, ਸ਼ੀਸ਼ਾ ਖੁੱਲ੍ਹਾ ਸੀ ਤੇ ਮੈਂ ਕਿਹਾ ਵੀ ਤੁਹਾਨੂੰ ਵੀ ਵਿਚਲਾ ਨਜ਼ਾਰਾ ਦੇ ਦਈਏ। ਹੁਣ ਸਾਈਡ ਤੋਂ ਵੀ ਦਿਖਾ ਦਿੰਦਾ। ਹਾਂ, ਕਾਫੀ ਲੰਬੀ ਹੈ। ਆ ਡਰਾਈਵਰ ਦੀ ਅਮਰੀਕਨ ਸਾਈਡ। ਆ ਦੇਖੋ, ਕਾਫੀ ਇਹਦੇ ਵਿੱਚ ਮੁੰਡੇ ਕੁੜੀਆਂ ਬੈਠ ਸਕਦੇ ਨੇ।